The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
13 ਜੂਨ 2025 ਦਿਨ ਸ਼ੁੱਕਰਵਾਰ, ਜੇਠ ਮਹੀਨੇ ਦੀ 31 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ ਵਿੱਚ ਲੋਕੇਸ਼ਨ ਖੋਲ੍ਹਣੀ ਹੈ ਜੀ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਇਹ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇੱਕ ਨਾਮਵਰ ਵਿਅਕਤੀ ਦੀ, ਜਿਹਦੇ ਉੱਤੇ ਸਰੀਰਕ ਛੇੜਛਾੜ ਦੇ ਦੋਸ਼ ਲੱਗੇ ਆ। ਇਸ ਦੇ ਨਾਲ ਹੀ ਵੀਕਐਂਡ ਤੇ ਕਈ ਸਰਗਰਮੀਆਂ ਹੋ ਰਹੀਆਂ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ। ਇਜ਼ਰਾਈਲ ਅਤੇ ਇਰਾਨ ਦੀ ਜੰਗ ਬਾਰੇ ਗੱਲਬਾਤ ਹੋਊਗੀ, ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਚੁੱਕਿਆ, ਭਾਰਤ ਵਿੱਚ ਕਿਹੜੀ ਚੀਜ਼ ਦੀ ਘਾਟ ਆਉਣ ਦਾ ਖਦਸ਼ਾ ਬਣਿਆ ਹੋਇਆ, ਇਹ ਵੀ ਆਪਾਂ ਗੱਲ ਕਰਨੀ ਆ। ਅਖੀਰ ਵਿੱਚ ਗੱਲਬਾਤ ਕਰਾਂਗੇ ਸੋਸ਼ਲ ਮੀਡੀਆ ਇਨਫਲੂਐਂਸਰਸ ਦੀ। ਇੱਕ ਕੰਚਨ ਕੁਮਾਰੀ ਉਰਫ ਕੰਚਨ ਤਿਵਾੜੀ ਦਾ ਕਤਲ ਹੋਇਆ, ਉਸ ਤੋਂ ਬਾਅਦ ਕਈ ਮਾਫੀਆਂ ਮੰਗ ਰਹੇ ਆ। ਪੂਰਾ ਮਾਜਰਾ ਕੀ ਆ, ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਇੱਕ ਹਾਈ ਪ੍ਰੋਫਾਈਲ Punjabi ਵਪਾਰੀ ਦੇ ਉੱਤੇ ਸੈਕਸੁਅਲ ਅਸੌਲਟ ਤੇ ਜਾਣੀ ਕਿ ਸਰੀਰਕ ਛੇੜਛਾੜ ਦੇ ਦੋਸ਼ ਲੱਗੇ ਆ। ਇਸ ਸੰਬੰਧੀ ਜਿਹੜੀ ਜਾਣਕਾਰੀ ਮਿਲੀ ਹੈ, BC ਦੇ ਵਿੱਚ ਓਕਨਾਗਨ ਇਲਾਕਾ, ਜਿੱਥੇ ਕਿ ਵਾਈਨ ਦਾ ਬਣਾਉਣ ਦਾ ਕੰਮ ਕਾਫੀ ਹੁੰਦਾ, ਵਾਈਨ ਮੇਕਰ ਕਾਫੀ ਮਸ਼ਹੂਰ ਆ। ਸੋ ਉੱਥੇ ਇੱਕ ਡੈਜ਼ਰਟ ਹਿਲਜ਼ ਅਸਟੇਟ ਵਾਈਨਰੀ ਹੋਇਆ ਕਰਦੀ ਸੀਗੀ, ਹੁਣ ਇਹ ਬੰਦ ਹੋ ਚੁੱਕੀ। ਉਹਦੇ ਵਿੱਚ ਹਿੱਸੇਦਾਰ ਸੀਗੇ ਰੈਂਡੀ ਤੂਰ। ਉਹਨਾਂ ਦੇ ਉੱਤੇ ਇੱਕ ਮਾਈਗ੍ਰੈਂਟ ਅਨਡਾਕੂਮੈਂਟਡ ਵਰਕਰ ਨੇ ਦੋਸ਼ ਲਾਏ ਆ ਜੀ ਕਿ ਦਸੰਬਰ 2023 ਦੇ ਵਿੱਚ ਉਹਨਾਂ ਦੇ ਨਾਲ ਸਰੀਰਕ ਛੇੜਖਾਨੀ ਕੀਤੀ ਗਈ ਹੈ। ਸੋ ਇਸ ਸੰਬੰਧੀ ਪੁਲਿਸ ਵੱਲੋਂ ਬਕਾਇਦਾ ਚਾਰਜ ਲਾਏ ਗਏ ਆ। ਸੋ ਬਹੁਤ ਸਾਰੇ ਜਿਹੜੇ ਮਾਈਗ੍ਰੈਂਟ ਵਰਕਰ ਨੇ, ਕੱਚੇ ਲੋਕ ਨੇ, ਉਹ ਕੰਮ ਕਰਨ ਦੇ ਵਿੱਚ ਓਕਨਾਗਨ ਦੇ ਵਿੱਚ ਜਾਂਦੇ ਆ, ਕਿਉਂਕਿ ਉੱਥੇ ਬਹੁਤ ਸਾਰੇ ਐਪਲ ਦੇ ਔਰਚਰਡਸ ਨੇ, ਬਾਗ ਨੇ, ਹੋਰ ਫਰੂਟ ਦੇ, ਵਾਈਨ ਦੀਆਂ ਵਾਈਨਰੀਜ਼ ਹੈਗੀਆਂ ਬਣਾਉਣ ਵਾਸਤੇ। ਸੋ ਉੱਥੇ ਇਹ ਦੋਸ਼ ਲੱਗੇ ਆ। ਸੋ ਜਿਹੜੀ ਪਹਿਲੀ ਕੋਰਟ ਅਪੀਅਰੈਂਸ ਸੀਗੀ ਰੈਂਡੀ ਤੂਰ ਹੋਣਾਂ ਦੀ, ਉਹ ਬੁੱਧਵਾਰ ਹੋਈ ਆ ਤੇ ਅਗਲੀ ਪੇਸ਼ੀ ਜਿਹੜੀ ਅਗਸਤ ਵਿੱਚ ਹੋਣੀ ਨਿਯਤ ਕੀਤੀ ਗਈ ਆ। ਬਾਕੀ ਇਹ ਹਾਲੇ ਤੱਕ ਦੋਸ਼ ਹੈ, ਸਾਬਤ ਨਹੀਂ ਹੋਏ, ਅਦਾਲਤ ਵਿੱਚ ਮੁਕੱਦਮਾ ਚੱਲੂਗਾ, ਉਸ ਤੋਂ ਬਾਅਦ ਜੋ ਨਤੀਜਾ ਆਊਗਾ ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਆ ਰਹੇ ਵੀਕਐਂਡ ਦੀ, ਤਾਂ ਆ ਰਹੇ ਵੀਕਐਂਡ ਦੇ ਉੱਤੇ ਕਾਫੀ ਰੁਝੇਵੇਂ ਨੇ। ਇੱਕ ਤਾਂ ਜਿਹੜਾ ਇਹ ਹੈ ਕਿ ਭਾਈ ਹਰਦੀਪ ਸਿੰਘ ਨਿੱਝਰ ਦੀ ਦੂਜੀ ਜਿਹੜੀ ਆ ਬਰਸੀ ਉਹ ਮਨਾਈ ਜਾ ਰਹੀ ਆ। ਇਹਦੇ ਵਾਸਤੇ ਸਰੀ ਦੇ ਗੁਰੂ ਨਾਨਕ ਸਾਹਿਬ ਗੁਰਦੁਆਰਾ ਸਾਹਿਬ 'ਚ ਕਾਫੀ ਵੱਡਾ ਪ੍ਰੋਗਰਾਮ ਉਲੀਕਿਆ ਗਿਆ। ਉਹਨਾਂ ਦੀ ਯਾਦ ਦੇ ਵਿੱਚ ਇੱਕ ਗੇਟ ਉਸਾਰਿਆ ਗਿਆ। ਇਸ ਦੇ ਨਾਲ ਹੀ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਆ, ਉੱਥੇ ਇੱਕ ਯਾਦਗਾਰ ਉਸਾਰੀ ਹੋਈ ਆ, ਉਹ ਲੋਕ ਅਰਪਿਤ ਕੀਤੀ ਜਾਣੀ ਆ। ਇਸ ਦੇ ਨਾਲ ਹੀ ਬਹੁਤ ਸਾਰੇ ਧਾਰਮਿਕ ਪ੍ਰੋਗਰਾਮ ਵੀ ਉਲੀਕੇ ਗਏ ਆ ਤੇ ਨਾਲ ਦੀ ਨਾਲ ਬਾਹਰੋਂ ਵੀ ਬੁਲਾਰੇ ਸੱਦੇ ਗਏ ਆ। ਵਾਸ਼ਿੰਗਟਨ DC ਤੋਂ ਡਾਕਟਰ ਅਮਰਜੀਤ ਸਿੰਘ ਤੇ ਲੋਕਲ ਬੁਲਾਰੇ ਮਨਿੰਦਰ ਸਿੰਘ, ਇਹਨਾਂ ਦੇ ਵਾਸਤੇ ਇੱਕ ਜਿਹੜੀ ਆ ਕਾਨਫਰੰਸ ਵੀ ਰੱਖੀ ਗਈ ਆ, ਜਿਹੜੀ ਕਿ ਕੱਲ੍ਹ ਨੂੰ ਸ਼ਨੀਚਰਵਾਰ ਨੂੰ 2 ਤੋਂ 5 ਦੁਪਹਿਰ ਨੂੰ ਗੁਰਦੁਆਰਾ ਸਾਹਿਬ ਦੇ ਪਿੱਛੇ ਜਿਹੜਾ ਹਾਲ ਮੌਜੂਦ ਆ, ਉਹਦੇ ਵਿੱਚ ਹੋਣੀ ਆ, ਜਿੱਥੇ ਇਹ ਬੁਲਾਰੇ ਆਪਣੇ ਵਿਚਾਰ ਸਾਂਝੇ ਕਰਨਗੇ। ਇਹਦੇ ਵਿੱਚ ਆਮ ਲੋਕਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਸੱਦਾ ਦਿੱਤਾ ਗਿਆ। ਇਸ ਦੇ ਨਾਲ ਹੀ Canada ਦੇ ਵਿੱਚ G7 ਸਮਾਗਮ ਜਿਹੜੇ ਆ, ਉਹ ਮੁੱਖ ਤੌਰ ਦੇ ਉੱਤੇ ਜਿਹੜੇ ਸਮਾਗਮ ਹੋਣੇ ਆ 15, 16, 17 ਨੂੰ, ਉਹ ਵੀ ਇਸ ਵੀਕਐਂਡ ਦੇ ਉੱਤੇ ਆ। ਸੋ ਜਿੱਥੇ ਸਮਾਗਮ ਚੱਲਣੇ ਆ, ਉੱਥੇ ਨਾਲ ਦੀ ਨਾਲ ਵਿਰੋਧ ਵੀ ਹੋ ਰਿਹਾ ਆ। ਬਹੁਤ ਸਾਰੇ ਲੋਕ ਜਿਹੜੇ ਕਿ ਸਹਿਮਤ ਨਹੀਂ G7 ਸਮਾਗਮਾਂ ਦੇ ਨਾਲ, ਚਾਹੇ ਉਹਦੇ ਵਿੱਚ ਵਾਤਾਵਰਨ ਪੱਖੀ ਲੋਕ ਆ, ਸਮਲਿੰਗੀ ਲੋਕ ਆ, ਜਾਂ ਫਿਰ ਜਿਹੜੇ ਜ਼ਾਲਮਾਂ ਤੋਂ ਤੰਗ ਆਏ ਲੋਕ ਆ, ਖਾਸ ਕਰਕੇ ਜਿਹੜੇ ਮੋਦੀ ਹੁਣਾਂ ਨੂੰ ਇਸ ਸਮਾਗਮ ਵਿੱਚ ਸੱਦਾ ਦਿੱਤਾ ਗਿਆ, ਉਹਦੇ ਖਿਲਾਫ ਸਿੱਖ ਜਥੇਬੰਦੀਆਂ ਵੱਲੋਂ ਮੁਜ਼ਾਹਰੇ ਦੀ ਕਾਲ ਦਿੱਤੀ ਹੋਈ ਆ। ਸੋ ਉੱਥੇ ਕਾਫੀ ਵੱਡੇ ਮੁਜ਼ਾਹਰੇ ਵੀ ਹੋਣੇ ਆ। ਇਸ ਵਾਸਤੇ ਜਿੱਥੇ ਕਿ ਪੂਰੇ Canada ਦੇ ਵਿੱਚੋਂ ਲੋਕ ਕੈਲਗਰੀ ਪਧਾਰ ਰਹੇ ਆ, ਸੋ ਕੈਲਗਰੀ ਤੋਂ ਤਕਰੀਬਨ 40 ਕੁ ਮਿੰਟ ਦੀ ਡਰਾਈਵ ਦੇ ਉੱਤੇ ਪਹਾੜੀ ਦੇ ਇੱਕ ਵਸਿਆ ਸ਼ਹਿਰ ਕੈਨਾਨਾਸਕਿਸ, ਉੱਥੇ ਇਹ ਸਮਿਟ ਹੋਣ ਜਾ ਰਹੀ ਹੈ। ਸੋ ਪੁਲਿਸ ਨੇ ਆਲਰੇਡੀ ਨਾਕੇ ਵਗੈਰਾ ਲਾਉਣੇ ਸ਼ੁਰੂ ਕਰ ਦਿੱਤੇ ਆ। ਬਹੁਤਾ ਲਾਗੇ ਜਾਣ ਨਹੀਂ ਦਿੱਤਾ ਜਾਊਗਾ, ਪਰ ਬਕਾਇਦਾ ਥਾਂ ਬਣਾਈ ਗਈ ਹੈ ਜਿੱਥੇ ਮੁਜ਼ਾਹਰੇ ਹੋ ਸਕਦੇ ਆ। ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ BC ਤੋਂ ਅਤੇ ਹੋਰ ਸੂਬਿਆਂ ਤੋਂ ਅਲਬਰਟਾ ਪਹੁੰਚ ਰਹੇ ਆ। ਇਸ ਦੇ ਨਾਲ ਹੀ ਜਿਹੜੀ ਤੀਜੀ ਗੱਲ ਆ, ਉਹ ਇੱਕ ਫੋਰਮ ਸਾਡੇ ਸ਼ਹਿਰ ਵਿੱਚ ਕਰਵਾਇਆ ਜਾ ਰਿਹਾ। ਤੁਸੀਂ ਜਾਣਦੇ ਆ ਕਿ ਸਰੀ ਦੇ ਵਿੱਚ, ਵੈਸੇ ਪੂਰੇ Canada ਵਿੱਚ ਚੱਲ ਰਿਹਾ ਕਾਰੋਬਾਰ, ਪਰ ਸਰੀ ਦੇ ਵਿੱਚ ਕਤਲਾਂ ਫਿਰੌਤੀਆਂ ਦੀ ਜਿਹੜੀ ਗੱਲ ਆ, ਧਮਕੀਆਂ ਦੀ ਗੱਲ ਆ, ਉਹਦੇ ਉਲਟ ਲੋਕ ਇਕੱਠੇ ਹੋ ਰਹੇ ਆ। ਹਾਲ ਹੀ ਦੇ ਵਿੱਚ ਇੱਕ ਕਤਲ ਹੋ ਕੇ ਹਟਿਆ। ਇਸ ਮਾਮਲੇ ਦੇ ਵਿੱਚ ਕੁਝ ਲੋਕਾਂ ਨੂੰ ਧਮਕੀਆਂ ਆਈਆਂ, ਕੁਝ ਲੋਕ ਅੱਗੇ ਆ ਕੇ ਦੱਸ ਰਹੇ ਆ, ਕੁਝ ਚੁੱਪ ਕਰਕੇ ਬੈਠੇ ਆ। ਸਤੀਸ਼ ਕੁਮਾਰ ਇੱਕ ਵੱਡੇ ਬਿਜ਼ਨਸਮੈਨ ਨੇ ਸਾਡੇ ਸ਼ਹਿਰ ਦੇ, ਬੈਂਕਟ ਹਾਲ ਆ, ਇੰਸ਼ੋਰੈਂਸ ਇੰਡਸਟਰੀ ਆ, ਡਿਵੈਲਪਰ ਆ, ਤੇ ਉਹਨਾਂ ਨੂੰ ਵੀ ਫਿਰੌਤੀ ਉਹਨਾਂ ਤੋਂ ਮੰਗੀ ਗਈ ਸੀ 2 ਮਿਲੀਅਨ ਡਾਲਰ ਦੀ, ਉਹਨਾਂ ਨੇ ਦੇਣ ਤੋਂ ਮਨਾ ਕਰ ਦਿੱਤਾ। ਤੇ ਉਹਨਾਂ ਨੇ ਇੱਕ ਭਾਈਚਾਰੇ ਦਾ ਇਕੱਠ 15 ਜੂਨ ਦਿਨ ਐਤਵਾਰ ਨੂੰ ਦੁਪਹਿਰ 2 ਵਜੇ ਉਹਨਾਂ ਦੇ ਰਿਫਲੈਕਸ਼ਨ ਬੈਂਕਟ ਹਾਲ 'ਚ ਰੱਖਿਆ ਹੋਇਆ, ਜਿਹਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਰੀ ਅਤੇ ਆਲ ਦੁਆਲੇ ਦੇ ਜਿਹੜੇ ਸ਼ਹਿਰ ਨੇ, ਉਹਨਾਂ 'ਚ ਵਸਦੇ ਕਾਰੋਬਾਰੀ, ਵਪਾਰੀ ਅਤੇ ਆਮ ਲੋਕ ਪਹੁੰਚਣ ਤਾਂ ਕਿ ਸਿਰ ਜੋੜ ਕੇ ਵਿਚਾਰਾਂ ਕੀਤੀਆਂ ਜਾ ਸਕਣ ਅਤੇ ਇਸ ਮਸਲੇ ਦਾ ਹੱਲ ਕੱਢਿਆ ਜਾ ਸਕੇ। ਪਰ ਇਸ ਵਾਰ ਜਿਹੜੀ ਦੇਖਣ ਵਾਲੀ ਗੱਲ ਉਹ ਇਹ ਹੈ ਕਿ ਆਮ ਲੋਕਾਂ ਦੀ ਕੋਈ ਬਹੁਤੀ ਦਿਲਚਸਪੀ ਇਸ ਫੋਰਮ ਵਿੱਚ ਨਹੀਂ ਹੈ। ਪਹਿਲਾਂ ਵੀ ਇੱਕ ਫੋਰਮ ਹੋਇਆ ਸੀਗਾ, ਉਲਟਾ ਇੱਕ ਦਰਾੜ ਦਿਖਾਈ ਦੇ ਰਹੀ ਆ। ਜਿਹੜੇ ਆਮ ਲੋਕ ਆ, ਉਹ ਸਵਾਲ ਕਰਨ ਲੱਗੇ ਆ। ਸੋ ਸਵਾਲ ਇਹ ਕੀਤੇ ਜਾ ਰਹੇ ਆ ਕਿ ਜਿਨ੍ਹਾਂ ਲੋਕਾਂ ਨੇ ਲੋਕਾਂ ਦਾ ਸ਼ੋਸ਼ਣ ਕੀਤਾ, LMIਆਂ ਵੇਚੀਆਂ, ਲੋਕਾਂ ਦੇ ਕੰਮਾਂ ਕਾਰਾਂ ਦੇ ਵਿੱਚ ਪੈਸੇ ਖਾਧੇ, ਕੰਪਨੀਆਂ ਦੇ ਵਿੱਚ ਤਨਖਾਹਾਂ 'ਚੋਂ ਵੀ ਪੈਸੇ ਵਾਪਸ ਲੈ ਲਏ, ਉਸ ਤੋਂ ਬਾਅਦ ਪ੍ਰਾਪਰਟੀਆਂ ਦੇ ਵਿੱਚ ਧੱਕਾ ਕੀਤਾ, ਹਿੱਸਾ ਕਿਸੇ ਦਾ ਨੱਪ ਲਿਆ ਸਾਥੀ ਦਾ, ਉਹ ਹੁਣ ਲੋਕ ਜਿਹੜੇ ਆ ਉਹ ਮਿਹਣੇ ਮਾਰ ਰਹੇ ਆ ਵੀ ਇਹਨਾਂ ਵਿੱਚੋਂ ਬਹੁਤੇ ਲੋਕ ਉਹ ਆ, ਸਾਰੇ ਨਹੀਂ, ਜਿਨ੍ਹਾਂ ਨੂੰ ਫਿਰੌਤੀਆਂ ਆ ਰਹੀਆਂ, ਉਹ ਕਿਸੇ ਨਾ ਕਿਸੇ ਤਰੀਕੇ ਅਜਿਹੇ ਕੰਮ ਦੇ ਵਿੱਚ ਇਨਵੋਲਵ ਹੈਗੇ ਆ। ਸੋ ਹੁਣ ਜਦੋਂ ਭੀੜ ਪਈ ਆ ਤਾਂ ਸਾਰੇ ਭਾਈਚਾਰੇ ਨੂੰ ਕਿਹਾ ਜਾ ਰਿਹਾ ਕਿ ਸਾਡੇ ਨਾਲ ਆ ਕੇ ਖੜੋ, ਤੇ ਪਰ ਇਹ ਲੋਕ ਜਿਹੜੇ ਆਮ ਲੋਕ ਨੇ, ਮਿਹਣੇ ਮਾਰ ਰਹੇ ਆ ਕਿ ਜਦੋਂ ਭਾਈਚਾਰੇ ਨੂੰ ਲੋੜ ਪੈਂਦੀ ਆ, ਉਦੋਂ ਵੱਡੇ ਲੋਕ ਸਾਡੇ ਨਾਲ ਕੇ ਕਿਉਂ ਨਹੀਂ ਖੜਦੇ। ਸ਼ਹਿਰ ਦੇ ਵਿੱਚ ਕਤਲੋਗਾਰਤ ਪਹਿਲਾਂ ਵੀ ਹੁੰਦੀ ਰਹੀ ਆ, ਗੈਂਗ ਹਿੰਸਾ ਚੱਲਦੀ ਰਹੀ ਆ, ਕਦੀ ਹਸਪਤਾਲ ਦਾ ਮਸਲਾ ਆ ਗਿਆ, ਕਦੀ ਕੋਈ ਹੋਰ। ਆਮ ਲੋਕ ਇਕੱਠੇ ਹੁੰਦੇ ਰਹੇ ਆ, ਰੋਸ ਰੈਲੀਆਂ, ਮੁਜ਼ਾਹਰੇ ਕੱਢਦੇ ਰਹੇ ਆ, ਪਰ ਇਹ ਲੋਕ ਜਿਹੜੇ ਆ ਕਦੀ ਵੀ ਆ ਕੇ ਵਿੱਚ ਹਿੱਸਾ ਨਹੀਂ ਲੈਂਦੇ। ਤੇ ਇਸ ਕਰਕੇ ਉਹ ਕਹਿੰਦੇ ਵੀ ਹੁਣ ਅਸੀਂ ਕਿਉਂ ਤੁਹਾਡਿਆਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਈਏ, ਤੁਹਾਨੂੰ ਸਪੋਰਟ ਜਿਹੜੀ ਆ ਕਰੀਏ। ਹਾਲਾਤ ਤਾਂ ਇੱਥੋਂ ਤੱਕ ਵਿਗੜੇ ਹੋਏ ਆ ਜੀ ਵੀ ਇੱਕ ਸੱਜਣ ਦਾ ਫੋਨ ਆਇਆ, ਉਹ ਕਹਿੰਦੇ ਵੀ ਮੇਰੀ ਜ਼ਮੀਨ ਹਥਿਆਉਣ ਦੇ ਵਾਸਤੇ ਪਿਛਲੇ ਕੁਝ ਸਾਲਾਂ ਤੋਂ ਇੱਕ ਵੱਡੇ ਡਿਵੈਲਪਰ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਸਾਰੇ ਤਰੀਕੇ ਵਰਤੇ ਗਏ ਆ, ਮੈਨੂੰ ਡਰਾਇਆ ਧਮਕਾਇਆ ਵੀ ਗਿਆ, ਮੈਨੂੰ ਪਤਿਆਇਆ ਵੀ ਗਿਆ, ਲਾਲਚ ਵੀ ਦਿੱਤੇ ਗਏ ਆ, ਪਰ ਜਿਹੜਾ ਜ਼ਮੀਨ ਦਾ ਛੋਟਾ ਜਿਹਾ ਟੁਕੜਾ ਜਿੱਥੇ ਮੈਂ ਰਹਿੰਦਾ ਮੈਂ ਵੇਚਣਾ ਨਹੀਂ ਚਾਹੁੰਦਾ। ਪਰ ਉਹ ਕਹਿੰਦੇ ਮੈਨੂੰ ਬਹੁਤ ਪਿਛਲੇ ਕੁਝ ਸਾਲਾਂ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਹੁਣ ਕੁਦਰਤੀ ਉਸ ਬੰਦੇ ਨੂੰ ਜਿਹੜੀ ਆ ਫਿਰੌਤੀਆਂ ਦੀ ਧਮਕੀ ਆ ਗਈ ਆ। ਉਹ ਕਹਿੰਦੇ ਮੈਂ ਤਾਂ ਇਹ ਕਹਿੰਦਾ ਵੀ ਮੇਰੀ ਰੱਬ ਨੇ ਨੇੜੇ ਹੋ ਕੇ ਸੁਣ ਲਈ ਆ, ਵੀ ਜਿਹੜੇ ਮੇਰੇ ਨਾਲ ਧੱਕਾ ਕਰਦੇ ਸੀਗੇ ਹੁਣ ਉਹਨਾਂ ਦੇ ਨਾਲ ਵੀ ਕੋਈ ਧੱਕਾ ਕਰਨ ਵਾਲਾ ਜੰਮ ਪਿਆ। ਸੋ ਤਰ੍ਹਾਂ ਦਾ ਹੀ ਮਾਹੌਲ ਬਣਿਆ ਪਿਆ ਆ। ਸੋ ਇੱਕ ਵੰਡੀ ਜਿਹੜੀ ਆ ਭਾਈਚਾਰੇ ਦੇ ਵਿੱਚ ਪਈ ਹੋਈ ਉਹ ਦਿਖਾਈ ਦੇ ਰਹੀ ਆ। ਸੋ ਇਹ ਲੋਕ ਸਵਾਲ ਕਰ ਰਹੇ ਆ ਕਿ ਜਦੋਂ ਆਮ ਲੋਕ ਆਮ ਕੰਮਾਂ ਲਈ ਤਰਲੇ ਕਰਦੇ ਫਿਰਦੇ ਸੀਗੇ ਉਦੋਂ ਵੱਡੇ ਸਾਡੇ ਨਾਲ ਆਣ ਕੇ ਕਿਉਂ ਨਹੀਂ ਖੜ੍ਹੇ। ਤੇ ਬਾਕੀ ਇਹ ਵੀ ਗੱਲ ਇੱਕ ਮਸਲਾ ਹੈ ਕਿ ਭਾਰਤੀ ਦਖਲਅੰਦਾਜ਼ੀ, ਟਰਾਂਸਨੈਸ਼ਨਲ ਰਿਪਰੈਸ਼ਨ, ਉਹਨੂੰ ਮੁੱਦਾ ਕਿਉਂ ਨਹੀਂ ਸਮਝਿਆ ਗਿਆ। ਜਦੋਂ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ, Canada ਦੇ ਵਿੱਚ ਹੋਰ ਕਤਲ ਕਰਨ ਦੀਆਂ ਯੋਜਨਾਵਾਂ ਬਣੀਆਂ, ਇੱਥੋਂ ਤੱਕ ਕਿ ਹੁਣ ਜਗਮੀਤ ਸਿੰਘ ਜਿਹੜੇ ਕਿ Canada ਦੀ ਇੱਕ ਪ੍ਰਮੁੱਖ ਪਾਰਟੀ ਦੇ ਆਗੂ ਆ, ਉਹਨਾਂ ਦੇ ਉੱਤੇ ਭਾਰਤੀ ਏਜੰਟਾਂ ਵੱਲੋਂ ਹਮਲਾ ਕਰਨ ਲਈ ਕੋਸ਼ਿਸ਼ਾਂ ਕਰਨ ਦੀ ਗੱਲ ਸਾਹਮਣੇ ਆ ਚੁੱਕੀ ਆ। Canada ਦਾ ਪ੍ਰਧਾਨ ਮੰਤਰੀ, Canada ਦੀ RCMP ਕਹਿ ਚੁੱਕੀ ਆ ਕਿ ਮੋਦੀ ਸਰਕਾਰ ਦਾ ਇਹਦੇ ਪਿੱਛੇ ਹੱਥ ਆ। ਵੀ ਉਦੋਂ ਇਹ ਲੋਕ ਜਿਹੜੇ ਆ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਵੀ ਉਦੋਂ ਸਾਡੇ ਨਾਲ ਕਿਉਂ ਨਹੀਂ ਖੜ੍ਹੇ? ਉਦੋਂ ਕਹਿੰਦੇ ਵੀ ਟਿੱਚਰਾਂ ਕੀਤੀਆਂ ਜਾਂਦੀਆਂ ਸੀਗੀਆਂ, ਦੰਦੀਆਂ ਕੱਢੀਆਂ ਜਾਂਦੀਆਂ ਸੀਗੀਆਂ, ਵੀ ਉਦੋਂ ਕੋਈ ਵੀ ਭਾਰਤੀ ਧੱਕੇ ਖਿਲਾਫ ਬੋਲਿਆ ਨਹੀਂ। ਤੇ ਹੁਣ ਜਦੋਂ ਇਹ ਸਾਰਾ ਕੁਝ ਹੋ ਰਿਹਾ, ਇਹਦੇ ਵਿੱਚ ਇਹ ਗੱਲ ਕਲੀਅਰ ਆ ਕਿ ਇਹਦੇ ਪਿੱਛੇ ਭਾਰਤੀ ਗੈਂਗਸਟਰ ਆ। ਭਾਰਤੀ ਗੈਂਗਸਟਰਾਂ ਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ ਭਾਰਤ ਸਰਕਾਰ, ਭਾਰਤੀ ਪੁਲਿਸ ਫੋਰਸਾਂ ਦਾ ਹੱਥ ਆ, ਜਿਨ੍ਹਾਂ ਨੇ ਕਲੀਅਰੈਂਸਾਂ ਦਿੱਤੀਆਂ, ਪਾਸਪੋਰਟ ਦਿੱਤੇ। ਸੋ ਕਹਿੰਦੇ ਵੀ ਹੁਣ ਜਦੋਂ ਆਪਣੇ ਤੇ ਭੀੜ ਪਈ ਆ, ਉਦੋਂ ਇਹ ਗੱਲ ਕਿਉਂ ਸਮਝੀ ਜਾ ਰਹੀ ਆ ਵੀ ਹੁਣ ਆਪਣਾ ਦੁੱਖ ਦੁੱਖ ਆ ਤੇ ਦੂਜੇ ਦਾ ਦੁੱਖ ਦੁੱਖ ਨਹੀਂ। ਇਹ ਸਵਾਲ ਵੀ ਚੱਕਿਆ ਜਾ ਰਿਹਾ ਕਿ ਜਦੋਂ Canada ਦਾ ਸਿੱਖ ਭਾਈਚਾਰਾ ਭਾਈ ਨਿੱਝਰ ਦੇ ਕਤਲ ਅਤੇ ਭਾਰਤੀ ਧੱਕੇਸ਼ਾਹੀ ਦੇ ਵਿਰੁੱਧ ਮੁਜ਼ਾਹਰੇ ਕਰ ਰਿਹਾ ਸੀਗਾ, ਰੋਸ ਪ੍ਰਗਟਾ ਰਿਹਾ ਸੀਗਾ, ਤੇ ਉਦੋਂ ਕੁਝ ਲੋਕ ਲਾਰੈਂਸ ਬਿਸ਼ਨੋਈ ਜਿੰਦਾਬਾਦ ਦੇ ਨਾਅਰੇ Canada ਵਿੱਚ ਲਾ ਰਹੇ ਸੀਗੇ। ਹੁਣ ਉਹੀ ਲਾਰੈਂਸ ਬਿਸ਼ਨੋਈ ਦੇ ਬੰਦੇ ਜਿਹੜੇ ਆ ਉਹਦਾ ਨਾਂ ਵਰਤ ਕੇ ਪੈਸੇ ਮੰਗ ਰਹੇ ਆ ਤੇ ਹੁਣ ਕਹਿੰਦੇ ਆ ਵੀ ਸਾਡੇ ਨਾਲ ਖੜੋ। ਉਹ ਕਹਿੰਦੇ ਵੀ ਮੋਦੀ ਵੀ ਤੁਹਾਡਾ, ਲਾਰੈਂਸ ਬਿਸ਼ਨੋਈ ਵੀ ਉਦੋਂ ਤੁਹਾਡਾ ਸੀਗਾ, ਤੁਸੀਂ ਜਿੰਦਾਬਾਦ ਦੇ ਨਾਅਰੇ ਲਾਉਂਦੇ ਸੀਗੇ। ਹੁਣ ਉਹੀ ਲਾਰੈਂਸ ਬਿਸ਼ਨੋਈ ਦੇ ਬੰਦੇ ਤੁਹਾਡੇ ਤੋਂ ਪੈਸੇ ਮੰਗ ਰਹੇ ਆ ਤੇ ਪਰ ਆਮ ਲੋਕ ਤੁਹਾਡੇ ਨਾਲ ਕਿਉਂ ਖੜਨ? ਸੋ ਇਹੋ ਜਿਹੇ ਸਵਾਲ ਜਿਹੜੇ ਆ ਜੀ ਕੀਤੇ ਜਾ ਰਹੇ ਆ। ਤੇ ਫਿਰ ਇਹ ਵੀ ਪੁੱਛਿਆ ਜਾ ਰਿਹਾ ਵੀ ਜਿਹੜਾ ਫੋਰਮ ਹੈ ਕੀ ਇਹਦੇ ਵਿੱਚ ਪੱਗਾਂ ਵਾਲੇ ਸ਼ਾਮਲ ਹੋ ਸਕਦੇ ਆ, ਕਿਉਂਕਿ ਬੀਤੇ ਦੇ ਵਿੱਚ ਜਿਹੜੇ ਪੱਗਾਂ ਵਾਲੇ ਉਮੀਦਵਾਰ ਆ ਉਹਨਾਂ ਨੂੰ ਸੱਦਣੋਂ ਰੋਕਣ ਵਾਸਤੇ ਕੰਜ਼ਰਵੇਟਿਵ ਪਾਰਟੀ ਨੂੰ ਬਕਾਇਦਾ ਚਿੱਠੀਆਂ ਲਿਖੀਆਂ ਗਈਆਂ ਸੀਗੀਆਂ। ਸੋ ਇਹ ਜਿਹੜੀ ਇੱਕ ਕਸ਼ਮਕਸ਼, ਇੱਕ ਦਰਾੜ ਭਾਈਚਾਰੇ ਵਿੱਚ ਦੇਖੀ ਜਾ ਰਹੀ ਹੈ। ਸੋ ਇਕੱਠ ਦੇ ਵਿੱਚ ਇਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਵੀ ਜ਼ਰੂਰ ਦੇਣੇ ਚਾਹੀਦੇ ਆ ਤਾਂ ਕਿ ਅਗਾਂਹ ਤੋਂ ਜਿਹੜਾ ਇਕੱਠ ਹੋ ਸਕੇ। ਬਾਕੀ ਇਹਨਾਂ ਲੋਕਾਂ ਦੇ ਸਵਾਲ ਜਿਹੜੇ ਕੁਝ ਹੱਦ ਤੱਕ ਜਾਇਜ਼ ਨੇ, ਪਰ ਇਹਨਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਗੱਲ ਇੱਥੇ ਰੁਕਣੀ ਨਹੀਂ। ਜੇ ਅੱਜ ਵੱਡਿਆਂ ਨੂੰ ਕਾਲਾਂ ਆ ਰਹੀਆਂ ਫਿਰੌਤੀ ਦੀਆਂ ਤੇ ਗਾਹਾਂ ਦੀ ਗਾਹਾਂ ਇਹ ਕੰਮ ਵਧਣਾ ਆ, ਵੱਡੇ ਫਿਰ ਹੌਲੀ ਹੌਲੀ ਮੁੱਕ ਜਾਣਗੇ ਜਾਂ ਸਮਝੌਤੇ ਕਰ ਲੈਣਗੇ, ਫਿਰ ਗੱਲ ਛੋਟਿਆਂ 'ਤੇ ਵੀ ਆਉਣੀ ਆ। ਫਿਰ ਟੋਰਾਂਟੋ ਦੇ ਵਿੱਚ ਤਾਂ ਦੱਸਦੇ ਆ ਕਿ 10-10 20-20 ਹਜ਼ਾਰ ਦੇ ਉੱਤੇ ਗੱਲ ਆਣ ਖੜ੍ਹੀ ਆ, ਵੀ 10-10 20-20 ਹਜ਼ਾਰ ਦੀਆਂ ਫਿਰੌਤੀਆਂ ਵੀ ਮੰਗਣ ਲੱਗੇ ਆ, ਤੇ ਇੱਧਰ ਵੀ ਗੱਲ ਆਉਂਦੀ ਬਾਹਲਾ ਟਾਈਮ ਨਹੀਂ ਲੱਗਣਾ। ਸੋ ਆਮ ਲੋਕਾਂ ਤੋਂ ਵੀ ਫਿਰ ਫਿਰੌਤੀਆਂ ਮੰਗ ਹੋਣੀਆਂ ਆ। ਇਸ ਕਰਕੇ ਜੇ ਕੋਈ ਬਿਮਾਰੀ ਆ ਤਾਂ ਉਹਨੂੰ ਹੁਣੇ ਵੇਲਾ ਨੱਥ ਪਾਉਣ ਦਾ, ਤੇ ਅਦਰਵਾਈਜ਼ ਫਿਰ ਕਾਫੀ ਦੇਰ ਹੋ ਜਾਣੀ ਆ। ਇਹਦੇ ਵਾਸਤੇ ਠੀਕ ਹੈ ਮਿਹਣੇ ਤੁਹਾਡੇ ਜਾਇਜ਼ ਨੇ, ਪਰ ਨਾਲ ਦੀ ਨਾਲ ਭਵਿੱਖ ਦਾ ਵੀ ਕੁਛ ਨਾ ਕੁਛ ਸੋਚਣਾ ਪਊਗਾ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ ਹਮਾਇਤ ਨਾਲ ਇਜ਼ਰਾਈਲ ਵੱਲੋਂ ਇਰਾਨ ਤੇ ਕੀਤੇ ਹਮਲੇ ਦੀ, ਤਾਂ ਇਹ ਲੜਾਈ ਜਿਹੜੀ ਆ ਹੁਣ ਦੋ ਧਿਰੀ ਹੋ ਗਈ ਆ। ਕੱਲ੍ਹ ਜਿਹੜਾ ਇਜ਼ਰਾਈਲ ਨੇ ਕਾਫੀ ਵੱਡੇ ਪੱਧਰ ਦੇ ਉੱਤੇ ਅਟੈਕ ਕੀਤਾ ਤੇ ਉਹਦੇ ਵਿੱਚ ਅਟੈਕ ਬੜਾ ਕੈਲਕੂਲੇਟਡ ਸੀਗਾ, ਬੜਾ ਪ੍ਰਸਾਈਜ਼ ਸੀਗਾ, ਐਨ ਚਿਣ ਕੇ ਜਿਹੜੇ ਆ ਜੀ Punjab ਦੇ ਇਰਾਨ ਦੇ ਫੌਜੀ ਆਗੂ ਮਾਰੇ ਗਏ ਆ ਹੁਣ, ਤੇ ਇਸ ਦੇ ਨਾਲ ਜਿਹੜੇ ਪਰਮਾਣੂ ਵਿਗਿਆਨੀ ਸੀ ਉਹਨਾਂ ਦੇ ਵੱਡੇ, ਉਹ ਵੀ ਮਾਰ ਦਿੱਤੇ ਗਏ ਆ। ਹੁਣ ਜਿਹੜਾ ਇਰਾਨ ਹੈ ਉਹਨੇ ਵੀ ਜਵਾਬੀ ਕਾਰਵਾਈ ਕੀਤੀ ਹੈ। ਸੋ ਇਹਦੇ ਵਿੱਚ ਆਮ ਲੋਕਾਂ ਦੀਆਂ ਵੀ ਮੌਤਾਂ ਹੋਣਗੀਆਂ। ਇਰਾਨ ਨੇ ਦੱਸਿਆ ਕਿ ਉਹਨਾਂ ਦੇ ਤਕਰੀਬਨ 125 ਦੇ ਕਰੀਬ ਆਮ ਲੋਕ ਮਾਰੇ ਗਏ ਆ ਤੇ ਇਸ ਤੋਂ ਇਲਾਵਾ ਫੌਜੀ ਜਨਰਲ ਜਿਹੜੇ ਉਹਨਾਂ ਦੇ ਮਾਰੇ ਗਏ ਆ, ਪਰਮਾਣੂ ਵਿਗਿਆਨੀ ਮਾਰੇ ਗਏ ਆ। ਸੋ ਇਰਾਨ ਜਿਹੜਾ 1984 ਤੋਂ ਕਹਿ ਰਿਹਾ ਕਿ ਅਸੀਂ ਪਰਮਾਣੂ ਬੰਬ ਬਣਾਉਣ ਦੇ ਬਹੁਤ ਲਾਗੇ ਆ, ਪਰ ਜਦੋਂ ਹੀ ਉਹ ਇਨਰਿਚਮੈਂਟ ਦੇ ਬਿਲਕੁਲ ਕਲੋਜ਼ ਹੁੰਦੇ ਆ, ਉਹਨਾਂ ਦੇ ਉੱਤੇ ਕੋਈ ਛੋਟਾ ਵੱਡਾ ਹਮਲਾ ਕਰਕੇ ਜਿਹੜਾ ਪ੍ਰੋਗਰਾਮ ਉਹਨਾਂ ਦਾ ਖਰਾਬ ਕਰ ਦਿੱਤਾ ਜਾਂਦਾ। ਸੋ ਇਹ ਸਮਝਣ ਵਾਲੀ ਗੱਲ ਹੈ ਕਿ ਜਿੱਥੇ ਪਰਮਾਣੂ ਪ੍ਰੋਗਰਾਮ ਬਣ ਰਿਹਾ ਆ, ਉਹਨੂੰ ਬਕਾਇਦਾ ਨਿਰਵਿਘਨ ਜਿਹੜੀ ਆ ਬਿਜਲੀ ਦੀ ਸਪਲਾਈ ਚਾਹੀਦੀ ਆ, ਬਹੁਤ ਕੁਝ ਹੋਰ ਚਾਹੀਦਾ ਆ। ਸੋ ਜਦੋਂ ਉਹ ਤੋੜ ਦਿੱਤੀ ਜਾਂਦੀ ਆ ਤਾਂ ਉਹ ਯੂਰੇਨੀਅਮ ਇਨਰਿਚ ਕੀਤਾ ਹੌਲੀ ਹੌਲੀ ਜਿਹੜਾ ਆ ਵਾਪਸ ਹੋ ਜਾਂਦਾ ਆ ਤੇ ਮੁੜ ਕੇ ਦੁਬਾਰਾ ਫਿਰ ਗੱਲ ਜ਼ੀਰੋ ਤੋਂ ਫਿਰ ਸ਼ੁਰੂ ਕਰਨੀ ਪੈਂਦੀ ਆ। ਤੇ ਇਰਾਨ ਜਿਹੜਾ ਕਹਿ ਰਿਹਾ ਆ ਕਿ ਉਹ ਬਹੁਤ ਲਾਗੇ ਪਹੁੰਚੇ ਸੀਗੇ, ਪਰ ਜਾਪਦਾ ਵੀ ਉਹਨਾਂ ਕੋਲ ਪਰਮਾਣੂ ਹਥਿਆਰ ਹਾਲੇ ਨਹੀਂ ਆ। ਸੋ ਜੇਕਰ ਪਰਮਾਣੂ ਹਥਿਆਰ ਹੁੰਦੇ ਤਾਂ ਫਿਰ ਇਹਨਾਂ ਨੇ ਅਟੈਕ ਨਹੀਂ ਕਰਨਾ ਸੀਗਾ। ਬਾਕੀ ਇਜ਼ਰਾਈਲ ਦੀ ਟੈਕਨੋਲੋਜੀ ਇਸ ਵਾਰ ਫਿਰ ਇੱਕ ਕਾਮਯਾਬ ਹੋਈ ਆ। ਤੁਹਾਨੂੰ ਯਾਦ ਹੋਣਾ ਕਿ ਲਬਨਾਨ ਦੇ ਵਿੱਚ ਹਮਾਸ ਵਾਲੇ ਜਦੋਂ ਮਾਰੇ ਜਾ ਰਹੇ ਸੀਗੇ ਤਾਂ ਇੱਕ ਪੇਜਰ ਬੰਬ ਯੂਜ਼ ਕੀਤੇ ਗਏ ਸੀਗੇ। ਸੋ ਉਹਨਾਂ ਨੇ ਕੀ ਕੀਤਾ, ਕਹਿੰਦੇ ਮੋਬਾਈਲ ਫੋਨ ਤੇ ਗੱਲ ਨਹੀਂ ਕਰਿਆ ਕਰਨੀ, ਆਪਾਂ ਪੇਜਰ ਵਰਤਿਆ ਕਰਨੇ ਆ। ਇਜ਼ਰਾਈਲ ਨੇ ਆਪਣੇ ਬੰਦੇ ਵਿੱਚ ਪਾ ਕੇ ਤਾਂ ਪੇਜਰ ਉਹਨਾਂ ਨੂੰ ਪਹੁੰਚਦੇ ਕਰਾ ਦਿੱਤੇ। ਇੱਕ ਤਾਂ ਪੇਜਰਾਂ ਦੇ ਰਾਹੀਂ ਸਾਰੀਆਂ ਗੱਲਾਂ ਸੁਣੀ ਗਏ ਤੇ ਨਾਲ ਦੀ ਨਾਲ ਉਹਨਾਂ ਵਿੱਚ ਬੰਬ ਸੀਗੇ, ਉਹ ਬੰਬ ਧਮਾਕੇ ਕਰਕੇ ਹਮਾਸ ਦੇ ਕੇ ਵੱਡੇ ਲੀਡਰ ਮਾਰ ਮੁਕਾਏ। ਹੁਣ ਵੀ ਇਹੀ ਹੋਇਆ ਕਿ ਇਰਾਨ ਨੇ ਪਿਛਲੇ ਕਈ ਸਾਲਾਂ ਤੋਂ ਇਹ ਪ੍ਰਬੰਧ ਕੀਤਾ ਹੋਇਆ ਸੀਗਾ, ਉਹ ਇਰਾਨ ਵਿੱਚ ਘੁਸਪੈਠ ਕਰ ਚੁੱਕੇ ਸੀਗੇ। ਇਰਾਨ ਦੇ ਵਿੱਚ ਵੀ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਇਰਾਨੀ ਰਜੀਮ ਦੇ ਉਲਟ ਨੇ ਤੇ ਉਹ ਆਪਣੀ ਸਰਕਾਰ ਦੇ ਉਲਟ ਜਿਹੜਾ ਆ ਗਦਾਰੀ ਕਰਕੇ ਆਪਣੀ ਸੂਚਨਾ ਬਾਹਰ ਦਿੰਦੇ ਰਹਿੰਦੇ ਆ। ਸੋ ਇਰਾਨ ਦੇ ਵਿੱਚ ਇਜ਼ਰਾਈਲ ਵੱਲੋਂ ਬਹੁਤ ਸਾਰੀਆਂ ਗੱਡੀਆਂ, ਟਰੱਕ ਅਜਿਹੀਆਂ ਥਾਵਾਂ ਦੇ ਉੱਤੇ ਫਿੱਟ ਕਰ ਦਿੱਤੇ ਗਏ ਸੀਗੇ ਜਿਹੜੇ ਦੇਖਣ ਨੂੰ ਇੱਦਾਂ ਲੱਗਦਾ ਸੀ ਵੀ ਖੜ੍ਹੇ ਆ ਜਾਂ ਇਹ ਕੋਈ ਕੰਮ ਕਰ ਰਹੇ ਆ, ਪਰ ਅਸਲ ਦੇ ਵਿੱਚ ਉਹਨਾਂ ਵਿੱਚ ਮਿਜ਼ਾਈਲ ਲਾਂਚਰ ਸੀਗੇ। ਸੋ ਇਰਾਨ ਦੇ ਵਿੱਚ ਹੀ ਬੈਠੇ ਸੀਗੇ, ਕਿਉਂਕਿ ਦੂਰੋਂ ਇਜ਼ਰਾਈਲ ਤੋਂ ਮਿਜ਼ਾਈਲਾਂ ਸਿੱਟਣੀਆਂ ਉਹਨੂੰ ਟਾਈਮ ਲੱਗਦਾ ਆ। ਸੋ ਇਰਾਨ ਦੇ ਵਿੱਚ ਹੀ ਗੱਡੀਆਂ ਦੇ ਵਿੱਚ ਮਿਜ਼ਾਈਲ ਲਾਂਚਰ ਫਿੱਟ ਕਰਕੇ ਉੱਥੋਂ ਹੀ ਮਿਜ਼ਾਈਲਾਂ ਚਲਾਈਆਂ ਗਈਆਂ, ਜਿਹੜੀਆਂ ਬੜੀਆਂ ਪ੍ਰੀਸਾਈਜ਼ਲੀ ਬੜੀ ਟੈਕਨੀਕ ਦੇ ਨਾਲ ਐਨ ਮਿੱਥੇ ਨਿਸ਼ਾਨਿਆਂ 'ਤੇ ਜਾ ਕੇ ਲੱਗੀਆਂ ਤੇ ਜਿੱਥੇ ਇਹ ਵੱਡੇ ਫੌਜੀ ਆਗੂ ਬੈਠੇ ਸੀਗੇ ਜਾਂ ਸਾਇੰਸਦਾਨ ਬੈਠੇ ਸੀਗੇ, ਉਹਨਾਂ ਰਿਹਾਇਸ਼ੀ ਇਮਾਰਤਾਂ ਦੇ ਵਿੱਚ ਜਾ ਕੇ ਇਹਨਾਂ ਨੇ ਹਮਲਾ ਕੀਤਾ ਤੇ ਉਹਨਾਂ ਦੀ ਮੌਤ ਹੋਈ ਆ। ਸੋ ਇਹਦੇ ਨਾਲ ਇਰਾਨ ਨੂੰ ਕਾਫੀ ਝਟਕਾ ਲੱਗਾ ਆ। ਦੂਜੇ ਪਾਸੇ ਇਰਾਨ ਦੇ ਆਗੂ ਜਿਹੜੇ ਨੇ ਆਇਤੁੱਲਾ ਖਮੇਨੀ, ਉਹਨਾਂ ਨੇ ਕਿਹਾ ਕਿ ਹੁਣ ਨਰਕ ਤੋਂ ਅੱਗ ਵਰਸੂਗੀ ਇਜ਼ਰਾਈਲ ਦੇ ਵਾਸਤੇ ਤੇ ਅਸੀਂ ਵੀ ਆਪਣੀ ਤਿਆਰੀ ਪੂਰੀ ਕਰ ਲਈ ਆ, ਅਟੈਕ ਕਰਾਂਗੇ। ਹਾਲਾਂਕਿ ਅੱਜ ਟਰੰਪ ਨੇ ਉਹਨਾਂ ਨੂੰ ਇੱਕ ਮਿੱਠੀ ਧਮਕੀ ਦਿੱਤੀ ਸੀਗੀ ਵੀ ਤੁਹਾਡੇ ਕੋਲ ਹੱਲੇ ਵੀ ਮੌਕਾ ਆ, ਤੁਸੀਂ ਗੱਲਬਾਤ ਦੇ ਟੇਬਲ ਤੇ ਮੁੜ ਆਓ, ਜਿਹੜੀ ਕਿ ਐਤਵਾਰ ਨੂੰ ਹੋਣੀ ਸੀਗੀ, ਪਤਾ ਨਹੀਂ ਹੁਣ ਹੋਣੀ ਆ ਕਿ ਨਹੀਂ। ਤੇ ਅਦਰਵਾਈਜ਼ ਕਹਿੰਦੇ ਵੀ ਅਸੀਂ ਜਿਹੜਾ ਆ ਤੁਹਾਡਾ ਬਚਾਅ ਨਹੀਂ ਕਰ ਸਕਾਂਗੇ।
ਬੇਸ਼ੱਕ ਅਮਰੀਕਾ ਨੇ ਸਿੱਧੇ ਤੌਰ ਤੇ ਉੱਤੇ ਹਮਲੇ ਵਿੱਚ ਹਿੱਸਾ ਨਹੀਂ ਲਿਆ, ਪਰ ਅਮਰੀਕਾ ਅਤੇ ਇੰਗਲੈਂਡ ਦੀ ਮਿਲਟਰੀ ਵੱਲੋਂ ਇਰਾਨ ਦੀ ਮਦਦ ਕੀਤੀ ਜਾ ਰਹੀ ਹੈ, ਇਹਨਾਂ ਨੂੰ ਫੌਜੀ ਅਸਲਾ ਦਿੱਤਾ ਜਾ ਰਿਹਾ ਆ ਅਤੇ ਨਾਲ ਦੀ ਨਾਲ ਇਰਾਨੀ ਹਮਲੇ ਤੋਂ ਬਚਾਉਣ ਲਈ ਮਿਜ਼ਾਈਲਾਂ ਇੰਟਰਸੈਪਟ ਕਰਨ ਵਾਸਤੇ ਆਪਣੇ ਸਮਾਨ ਦੀ ਵਰਤੋਂ ਕਰਨ ਦੀ ਆਗਿਆ ਦਿੱਤੀ ਜਾ ਰਹੀ ਆ। ਸੋ ਹੁਣ ਇਰਾਨ ਵੱਲੋਂ 300 ਤੋਂ ਵੱਧ ਮਿਜ਼ਾਈਲਾਂ ਇਕੱਠੀਆਂ ਜਿਹੜੀਆਂ ਨੇ ਉਹ ਤਲ ਅਵੀਵ ਇਜ਼ਰਾਈਲ ਦਾ ਸ਼ਹਿਰ ਆ, ਉਹਦੇ ਵੱਲ ਦਾਗੀਆਂ ਗਈਆਂ, ਜਿਹਦੇ ਨਾਲ ਜਿਹੜਾ ਉੱਥੋਂ ਦਾ ਇੱਕ ਡਿਫੈਂਸ ਹੈੱਡਕੁਆਟਰ ਆ ਇਜ਼ਰਾਈਲੀ ਮਿਲਟਰੀ ਦਾ, ਉਹਦੇ ਉੱਤੇ ਕਹਿੰਦੇ ਕਾਫੀ ਨੁਕਸਾਨ ਹੋਇਆ ਆ ਤੇ ਖੁੱਲ੍ਹ ਕੇ ਜਿਹੜੀ ਗੱਲ ਹੁਣ ਹੋਰ ਕੁਝ ਘੰਟਿਆਂ ਤੱਕ ਬਾਹਰ ਆਊਗੀ। ਸੋ ਕੁੱਲ ਮਿਲਾ ਕੇ ਗੱਲਾਂ ਇਹ ਵੀ ਇਰਾਨ ਬਾਹਰੀ ਤੌਰ ਦੇ ਉੱਤੇ ਤਿਆਰੀ ਕਰ ਰਿਹਾ ਸੀਗਾ ਵੀ ਜਦੋਂ ਬਾਹਰੋਂ ਮਿਜ਼ਾਈਲਾਂ ਆਉਣੀਆਂ ਅਸੀਂ ਕਿੱਦਾਂ ਰੋਕਣੀਆਂ ਆ। ਦੁਸ਼ਮਣ ਪਹਿਲਾਂ ਹੀ ਅੰਦਰ ਪਹੁੰਚ ਕੇ ਤਿਆਰੀ ਕਰੀ ਬੈਠਾ ਸੀਗਾ, ਪਹਿਲਾਂ ਹੀ ਮਿਜ਼ਾਈਲਾਂ ਅੰਦਰ ਲਾਈ ਬੈਠਾ ਸੀਗਾ। ਸੋ ਹੁਣ ਇਹ ਲੜਾਈ ਜਿਹੜੀ ਆ ਇਹ ਛਿੜਨ ਦੇ ਨਾਲ ਕਰੂਡ ਆਇਲ ਵੀ ਉੱਪਰ ਜਾਣਾ, ਤੇਲ ਮਹਿੰਗਾ ਹੋਊਗਾ, ਗੋਲਡ ਅਤੇ ਹੋਰ ਜਿਹੜੀਆਂ ਮੈਟਲਸ ਆ ਉਹ ਵੀ ਮਹਿੰਗੀਆਂ ਹੋਣਗੀਆਂ ਤੇ ਕੁੱਲ ਮਿਲਾ ਕੇ ਦੁਨੀਆ ਵਿੱਚ ਲੜਾਈਆਂ ਪਹਿਲਾਂ ਹੀ ਬਹੁਤ ਚੱਲ ਰਹੀਆਂ ਆ ਤੇ ਇਸ ਲੜਾਈ ਦੇ ਨਾਲ ਹੋਰ ਇਕੋਨਮੀ ਜਿਹੜੀ ਆ ਉਹ ਬੈਡ ਹੋ ਸਕਦੀ ਆ। ਚੰਗੀ ਗੱਲ ਇਹੀ ਆ ਵੀ ਇਹ ਲੜਾਈ ਨਾ ਲੱਗੇ, ਜੇ ਹੁਣ ਲੱਗੀ ਆ ਤਾਂ ਗਾਹਾਂ ਨਾ ਵਧੇ ਤੇ ਇਹਦੇ ਵਾਸਤੇ ਆਮ ਲੋਕਾਂ ਦਾ ਇਹਦੇ ਵਿੱਚ ਨੁਕਸਾਨ ਹੀ ਨੁਕਸਾਨ ਆ, ਬਹੁਤ ਸਾਰੇ ਸਿਵਲੀਅਨ ਜਿਹੜੇ ਆ ਉਹ ਮਾਰੇ ਜਾਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਭਾਰਤ ਦੀ। ਭਾਰਤ ਵੱਲੋਂ ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਅਸੀਂ ਦੁਨੀਆ ਨੂੰ rare earth metals, rare earth magnets provide ਕਰ ਸਕਦੇ ਹਾਂ, ਸਾਡੇ ਕੋਲ ਵੱਡਾ ਖਜ਼ਾਨਾ ਆ। ਪਰ ਇੱਕ ਰਿਪੋਰਟ ਜਿਹੜੀ ਬਾਹਰ ਆਈ ਆ ਉਹ ਇਹ ਦੱਸ ਰਹੀ ਆ ਕਿ ਇਹਦਾ ਆਪ ਆਪਣਾ ਸਮਾਨ ਜਿਹੜਾ ਇਹ ਆ 80-85% ਚੀਨ ਤੋਂ ਮੰਗਾ ਰਹੇ ਆ। ਸੋ ਇਹ ਜਿਹੜੀ ਇੱਕ ਰਿਪੋਰਟ ਹੈ Investment Information and Credit Rating Agency ਇਕਰਾ ਵੱਲੋਂ ਜਾਰੀ ਕੀਤੀ ਗਈ ਹੈ। ਉਹ ਕਹਿੰਦੇ ਵੀ ਰੇਅਰ ਅਰਥ ਮੈਗਨੇਟਸ ਜਿਹੜੇ ਕਿ ਇਲੈਕਟ੍ਰਿਕ ਵਹੀਕਲਸ ਵਾਸਤੇ ਜਿਹੜੀਆਂ ਮੋਟਰਾਂ ਬਣਦੀਆਂ ਟਾਇਰਾਂ 'ਚ ਲੱਗਦੀਆਂ, ਉਹ ਟਰੈਕਸ਼ਨ ਮੋਟਰਸ ਦੇ ਵਿੱਚ ਵਰਤੇ ਜਾਂਦੇ ਆ ਤੇ ਪਾਵਰ ਸਟੀਅਰਿੰਗ ਸਿਸਟਮ ਦੇ ਵਿੱਚ ਵਰਤੇ ਜਾਂਦੇ ਆ, ਵੀ ਉਹਦੇ ਵਿੱਚ ਭਾਰਤ 'ਚ ਵੱਡੀ ਘਾਟ ਆਉਣ ਵਾਲੀ ਹੈ ਕਿਉਂਕਿ ਚੀਨ ਨੇ ਇਹ ਕਹਿ ਦਿੱਤਾ ਕਿ ਅਸੀਂ ਇਹ ਸਮਾਨ ਭਾਰਤ ਨੂੰ ਨਹੀਂ ਦੇਣਾ। ਇਹ ਗੱਲ ਸਮਝਣ ਵਾਲੀ ਆ ਕਿ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਸਮਾਨ ਨਿਕਲਦਾ ਆ, ਚਾਹੇ ਲਿਥੀਅਮ ਬੈਟਰੀਜ਼ ਦੇ ਵਾਸਤੇ ਆ, ਚਾਹੇ ਉਹ ਇਲੈਕਟ੍ਰਿਕ ਵਹੀਕਲਸ ਟਰੈਕਸ਼ਨ ਮੋਟਰਸ ਵਾਸਤੇ ਆ, ਚਾਹੇ ਉਹ ਪਾਵਰ ਸਟੀਅਰਿੰਗ ਵਾਸਤੇ ਆ, ਸੈਮੀ ਕੰਡਕਟਰ ਵਾਸਤੇ ਆ, ਉਹਦੇ ਉੱਤੇ ਚਾਈਨਾ ਪੂਰੀ ਤਰ੍ਹਾਂ ਕਾਬਜ਼ ਹੋ ਚੁੱਕਾ, ਚਾਹੇ ਉਹ ਮਿਡਲ ਈਸਟ ਵਿੱਚ ਆ, ਚਾਹੇ ਸਾਊਥ ਅਫਰੀਕਾ 'ਚ ਆ ਤੇ ਚਾਹੇ ਚਾਈਨਾ ਵਿੱਚ ਆ। ਸੋ ਉਹ ਜਿਹੜਾ ਵੱਡਾ ਹਿੱਸਾ ਆ ਉਹ ਚਾਈਨਾ ਦੇ ਕੰਟਰੋਲ ਵਿੱਚ ਆ। ਇਹੀ ਗੱਲ ਵਰਤ ਕੇ ਉਹਨਾਂ ਨੇ ਅਮਰੀਕਾ ਦੇ ਨਾਲ ਵੀ ਸੁਲ੍ਹਾ ਕੀਤੀ ਆ, ਆਪਣੀ ਗੱਲ ਮਨਾਉਣ 'ਚ ਕਾਮਯਾਬ ਹੋਏ ਆ ਤੇ ਹੁਣ ਉਹ ਭਾਰਤ ਨੂੰ ਵੀ ਤੰਗ ਪਰੇਸ਼ਾਨ ਕਰ ਰਹੇ ਆ। ਸੋ ਭਾਰਤ ਜਿਹਦੇ ਉੱਤੇ ਆਸ ਲਾਈ ਬੈਠੇ ਆ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਕਿ ਖਰੇ ਸਾਨੂੰ ਇਹ ਰੇਅਰ ਮੈਟਲਸ ਅਤੇ ਰੇਅਰ ਅਰਥ ਮਿਨਰਲਸ ਤੇ ਮੈਗਨੇਟਸ ਦੇਣਗੇ, ਪਰ ਉਹ ਆਪ ਆਪਣਾ ਸਾਰਾ ਸਮਾਨ ਤਾਂ ਚਾਈਨਾ ਤੋਂ ਮੰਗਵਾਉਣ ਲੱਗੇ ਹੋਏ ਆ। 85% ਤੱਕ ਕੁੱਲ ਸਮਾਨ ਦਾ ਉੱਥੋਂ ਮੰਗਵਾਉਂਦੇ ਆ ਤੇ ਚਾਈਨਾ ਨੇ ਨਾਂਹ ਕਰ ਦਿੱਤੀ ਆ, ਜਿਹਦੇ ਕਰਕੇ ਏਜੰਸੀ ਇਕਰਾ ਕਹਿ ਰਹੀ ਆ ਕਿ ਆਉਣ ਵਾਲੇ ਮਹੀਨਿਆਂ 'ਚ ਖਾਸ ਕਰਕੇ ਜੁਲਾਈ ਤੋਂ ਹੀ ਇਹ ਘਾਟ ਮਹਿਸੂਸ ਹੋਣੀ ਸ਼ੁਰੂ ਹੋ ਜਾਣੀ ਆ। ਸੋ ਅਜਿਹੇ ਹਾਲਾਤ ਵਿੱਚ ਭਾਰਤ Canada ਦੀ ਕੀ ਮਦਦ ਕਰ ਸਕਦਾ, ਇਹਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਆ ਜੀ।
ਅਖੀਰ ਦੇ ਵਿੱਚ ਗੱਲਬਾਤ ਕਰੀਏ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਉੱਤੇ ਜੀ ਬਹੁਤ ਸਾਰਾ ਕੁਝ ਚੰਗਾ ਵੀ ਹੋ ਰਿਹਾ, ਮਾੜਾ ਵੀ ਹੋ ਰਿਹਾ। ਜਿਹੜੀ ਬੁਰਾਈ ਆ ਉਹ ਜ਼ਿਆਦਾ ਵਿਕਦੀ ਆ। ਕੁਝ ਸੋਸ਼ਲ ਮੀਡੀਆ ਇਨਫਲੂਐਂਸਰ ਆ, ਉਹ ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਤਾਂ ਚੰਗੀਆਂ ਗੱਲਾਂ ਕਰਦੇ ਸੀਗੇ, ਵਿਊ ਘੱਟ ਗਏ ਸੀਗੇ ਹੁੰਦੇ ਥੋੜ੍ਹੇ ਬਹੁਤੇ, ਪਰ ਫਿਰ ਉਹਨਾਂ ਨੇ ਅਸ਼ਲੀਲਤਾ ਵਰਤਣੀ ਸ਼ੁਰੂ ਕਰਤੀ, ਦੋਹਰੇ ਸ਼ਬਦਾਂ ਵਾਲੀਆਂ ਗੱਲਾਂ, ਹੋਰ ਗੰਦਮੰਦ ਬਕਣਾ ਸ਼ੁਰੂ ਕਰਤਾ। ਜਿਹੜੇ ਵਿਊਜ਼ ਸੀਗੇ ਉਹ ਮਿਲੀਅਨਸ ਦੇ ਵਿੱਚ ਹੋ ਗਏ ਆ। ਅਜਿਹੀ ਹੀ ਇੱਕ ਇਨਫਲੂਐਂਸਰ ਜਿਹੜੀ ਕਿ ਕਮਲ ਕੌਰ ਭਾਬੀ ਦੇ ਨਾਂ ਨਾਲ ਵਿਚਰਦੀ ਸੀ, ਪਰ ਅਸਲ ਉਹਦਾ ਨਾਂ ਜਿਹੜਾ ਕੰਚਨ ਕੁਮਾਰੀ ਸੀਗਾ, ਕੰਚਨ ਤਿਵਾੜੀ ਸੀਗੀ। ਉਹ ਪੰਜਾਬਣ ਵੀ ਨਹੀਂ ਸੀਗੀ, ਪਰ ਪੰਜਾਬਣ ਨਾਂ ਵਰਤ ਕੇ ਜਿਹੜਾ ਜੀ ਉਹ ਲੋਕਾਂ ਨੂੰ ਪੇਸ਼ ਹੁੰਦੀ ਸੀਗੀ। ਸੋ ਉਹਦਾ ਕਤਲ ਕਰ ਦਿੱਤਾ ਗਿਆ। ਸੋ ਉਸ ਤੋਂ ਬਾਅਦ ਦੇ ਵਿੱਚ ਹੋਰ ਬਹੁਤ ਸਾਰੇ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਕਿ ਅਜਿਹਾ ਹੀ ਸਮਾਨ ਪਰੋਸਦੇ ਸੀਗੇ, ਅਸ਼ਲੀਲਤਾ ਭਰਪੂਰ, ਦੋਹਰੀ ਸ਼ਬਦਾਵਲੀ ਭਰਪੂਰ, ਉਹ ਡਰੇ ਹੋਏ ਆ ਤੇ ਮਾਫੀਆਂ ਮੰਗ ਰਹੇ ਆ, ਸਮਾਨ ਡਿਲੀਟ ਕਰ ਰਹੇ ਆ। ਹੁਣ ਕੰਚਨ ਕੁਮਾਰੀ ਜਿਹੜੀ ਕਿ ਇਸੇ ਕਰਕੇ ਮਸ਼ਹੂਰ ਹੋਈ ਸੀ ਕਿਉਂਕਿ ਉਹ ਸੋਸ਼ਲ ਮੀਡੀਆ ਦੇ ਉੱਤੇ ਲੱਚਰਤਾ ਪਰੋਸਦੀ ਸੀ, ਭੱਦੀ ਸ਼ਬਦਾਵਲੀ ਪਰੋਸਦੀ ਸੀਗੀ, ਤੇ ਉਹ ਕੰਚਨ ਕੁਮਾਰੀ ਪਰੋਸਦੀ ਸੀਗੀ, ਵਿਊ ਹੁੰਦੇ ਸੀ। ਵਿਊ ਕੌਣ ਕਰਦੇ ਸੀਗੇ? ਸਾਰੇ ਜਾਣੇ, ਜਾਂ ਇਹ ਕਹ ਲਓ ਬਹੁਤੇ ਸਾਰੇ ਜਾਣੇ, ਤਾਂ ਹੀ ਉਹਦੇ ਵਿਊ ਹੁੰਦੇ ਸੀਗੇ। ਤੇ ਪਰ ਹੁਣ ਮਰਨਾ ਉਹਨੂੰ ਇਕੱਲੀ ਨੂੰ ਪਿਆ ਜੀ। ਤੇ ਹੁਣ ਤੱਕ ਦੀ ਜਿਹੜੀ ਪੁਲਿਸ ਦੀ ਜਾਂਚ ਆ, ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਇੱਕ ਪ੍ਰਮੋਸ਼ਨਲ ਵੀਡੀਓ ਬਣਾਉਣ ਦੇ ਬਹਾਨੇ ਪੈਸੇ ਦਾ ਲਾਲਚ ਦੇ ਕੇ ਉਹਨੂੰ ਬਠਿੰਡੇ ਸੱਦਿਆ ਗਿਆ, ਉਸ ਤੋਂ ਬਾਅਦ ਉਹਨੂੰ ਫਾਹਾ ਦੇ ਕੇ ਮਾਰਿਆ ਗਿਆ। ਉਹਦੀ ਜਿਹੜੀ ਲਾਸ਼ ਆ ਆਦੇਸ਼ ਯੂਨੀਵਰਸਿਟੀ ਦੇ ਬਾਹਰ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ ਤੇ ਇਹ ਵਾਰਦਾਤ 9 ਅਤੇ 10 ਜੂਨ ਦੀ ਦਰਮਿਆਨੀ ਰਾਤ ਨੂੰ ਹੋਈ ਜਾਪਦੀ ਹੈ ਜੀ। ਹੁਣ ਤੁਸੀਂ ਇਹ ਦੇਖੋ ਵੀ ਫੋਲੋਅਰ ਬੜੇ ਹੁੰਦੇ ਆ, ਚੱਕ ਲਓ ਰੱਖ ਲਓ ਕਹਿਣ ਵਾਲੇ, ਅੱਤ ਗਾਡਰ ਕਹਿਣ ਵਾਲੇ ਬਹੁਤ ਹੁੰਦੇ ਆ, ਤੇ ਲੱਖਾਂ ਦੇ ਵਿੱਚ ਫੋਲੋਅਰ ਸੀਗੇ ਤੇ ਅੰਤਿਮ ਸੰਸਕਾਰ ਦੇ ਉੱਤੇ ਸਿਰਫ ਉਹਦੇ ਤਿੰਨ ਜਾਣੇ ਸੀਗੇ, ਮਾਂ, ਭੈਣ ਅਤੇ ਭਰਾ। ਲਵਾਰਸ ਲਾਸ਼ ਵਾਂਗੂ ਇੱਕ ਸੰਸਥਾ ਵੱਲੋਂ ਉਹਦਾ ਸੰਸਕਾਰ ਕੀਤਾ ਗਿਆ। ਇੱਥੋਂ ਤੱਕ ਕਿ ਉਹਦੀ ਜਿਹੜੀ ਲਾਸ਼ ਆ ਉਹ ਲੁਧਿਆਣਾ ਲੈ ਕੇ ਜਾਣ ਵਾਸਤੇ ਕੋਈ ਐਂਬੂਲੈਂਸ ਵੀ ਤਿਆਰ ਨਾ ਹੋਈ। ਸੋ ਜਿਹੜੇ ਵਿਊਆਂ ਲਾਈਕਸ ਦੇ ਚੱਕਰਾਂ ਦੇ ਵਿੱਚ ਆਪ ਵੀ ਖਰਾਬ ਹੁੰਦੇ ਆ, ਹੋਰਾਂ ਨੂੰ ਵੀ ਕਰਦੇ ਆ, ਖਾਸ ਕਰਕੇ ਬੱਚਿਆਂ ਨੂੰ ਪੁੱਠੇ ਪਾਸੇ ਲਾਉਂਦੇ ਆ, ਉਹਨਾਂ ਤੋਂ ਇਹ ਤੋਂ ਸਬਕ ਲੈਣ ਦੀ ਲੋੜ ਹੈਗੀ ਆ। ਇਹਨੂੰ ਮਾਰਨ ਦੀ ਧਮਕੀ ਜਿਹੜੀ ਆ ਅਰਸ਼ ਡੱਲਾ, ਜਿਹੜੇ ਇੱਕ ਗੈਂਗਸਟਰ ਨੇ, ਉਹਨਾਂ ਤੋਂ ਇਲਾਵਾ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਦਿੱਤੀ ਹੋਈ ਸੀਗੀ ਅਤੇ ਕਿਹਾ ਸੀਗਾ ਕਿ ਤੁਸੀਂ ਪੰਜਾਬੀਆਂ ਦਾ, ਪੰਜਾਬਣਾਂ ਦਾ ਨਾਂ ਬਦਨਾਮ ਨਾ ਕਰੋ, ਜਿਹੋ ਜਿਹੀ ਤੁਸੀਂ ਸ਼ਬਦਾਵਲੀ ਤੁਸੀਂ ਜਾਂ ਕੁਝ ਹੋਰ ਵਰਤਦੇ ਆ, ਇਹਦੇ ਨਾਲ ਗਾਹਾਂ ਸੁਨੇਹਾ ਸਹੀ ਨਹੀਂ ਜਾਂਦਾ, ਬੱਚਿਆਂ 'ਤੇ ਗਲਤ ਪ੍ਰਭਾਵ ਪੈਂਦਾ ਆ। ਪੈਸੇ ਕਮਾਉਣ ਦੇ ਚੱਕਰ ਵਿੱਚ, ਸੋਸ਼ਲ ਮੀਡੀਆ 'ਤੇ ਮਸ਼ਹੂਰ ਹੋਣ ਦੇ ਚੱਕਰ ਵਿੱਚ ਨੰਗੇਜ਼ਵਾਦ ਵੱਧ ਰਿਹਾ ਆ, ਪੰਜਾਬਣਾਂ Punjabi ਜਿਹੜੇ ਕੰਮ ਲਈ ਜਾਣੇ ਜਾਂਦੇ ਆ ਅਣਖ ਇੱਜ਼ਤ ਵਾਸਤੇ, ਉਹ ਖਤਮ ਹੋ ਰਹੀ ਆ, ਤੇ ਇਹ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹਨਾਂ ਦੀ ਗੱਲ ਨਾ ਸੁਣੀ ਗਈ ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਸਾਥੀਆਂ ਵੱਲੋਂ ਉਹਨੂੰ ਮਾਰਨ ਦੀ ਜ਼ਿੰਮੇਵਾਰੀ ਲਈ ਗਈ ਹੈ ਜੀ। ਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਦੀਪਕ ਲੁਥਰਾ ਨਾਂ ਦੀ ਸੋਸ਼ਲ ਮੀਡੀਆ ਇਨਫਲੂਐਂਸਰ ਆ, ਤੇ ਉਹਨੇ ਵੀ ਮਾਫੀ ਮੰਗੀ ਆ। ਕੁਝ ਹੋਰ ਨੇ ਜਿਹੜੇ ਗਾਹੇ ਬਗਾਹੇ ਇਹੋ ਜਿਹਾ ਸਮਾਨ ਪਾਉਂਦੇ ਰਹੇ ਆ ਕੰਟੈਂਟ, ਹੁਣ ਉਹ ਵੀ ਮਾਫੀਆਂ ਮੰਗ ਰਹੇ ਆ, ਕਹਿ ਰਹੇ ਆ, ਵਾਅਦੇ ਕਰ ਰਹੇ ਆ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਕੁਝ ਡਿਲੀਟ ਕਰ ਦਿਆਂਗੇ, ਸਾਨੂੰ ਕੁਝ ਕਿਹਾ ਨਾ ਜਾਵੇ। ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਜਾ ਰਹੀ ਆ। ਤੇ ਹੁਣ ਦੂਏ ਪਾਸੇ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਉਹਨਾਂ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਆ, ਇਹਨਾਂ ਦੀ ਜ਼ਿੰਮੇਵਾਰੀ ਲਈ ਆ। ਉਹ ਕਹਿੰਦੀ ਮੇਰੇ ਕਿਸੇ ਨਾਲ ਕਿਸੇ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ, ਪਰ ਜਿਹੜੇ ਇਹ ਸੋਸ਼ਲ ਮੀਡੀਆ ਦੇ ਉੱਤੇ ਗਲਤ ਮਲਤ ਵੀਡੀਓ ਪਾਉਂਦੇ ਆ, ਭੱਦੀ ਸ਼ਬਦਾਵਲੀ ਵਰਤਦੇ ਆ, ਲੱਚਰਤਾ ਪਰੋਸਦੇ ਆ, ਵੀ ਜੇਕਰ 2-3 ਦਿਨਾਂ ਦੇ ਵਿੱਚ ਡਿਲੀਟ ਨਹੀਂ ਕਰਦੇ ਤਾਂ ਮੈਂ ਕਈ ਹੋਰਾਂ ਦੇ ਉੱਤੇ ਵੀ ਐਕਸ਼ਨ ਲਵਾਂਗਾ। ਸੋ ਇਸ ਵੇਲੇ ਉਹ ਬਾਗੀ ਹੋਏ ਹੋਏ ਆ, ਭਗੌੜੇ ਹੋਏ ਹੋਏ ਆ, ਪੁਲਿਸ ਉਹਨਾਂ ਨੂੰ ਲੱਭ ਰਹੀ ਆ। ਪਰ ਉਹ ਕਹਿੰਦੇ ਵੀ ਕਤਲ ਇੱਕ ਦੀ ਵੀ ਸਜ਼ਾ ਉਨੀ ਹੋਈ ਆ ਤੇ ਜੇਕਰ ਜ਼ਿਆਦਾ ਹੋਏ ਉਹਨਾਂ ਦੀ ਵੀ ਸਜ਼ਾ ਉਨੀ ਹੋਈ ਆ, ਤੇ ਇਸ ਕਰਕੇ ਉਹ ਕਹਿੰਦੇ ਵੀ 5-7 ਹੋਰ ਰੇੜ ਕੇ ਇਹੋ ਜਿਹੇ ਫਿਰ ਅੰਦਰ ਜਾਊਂਗਾ। ਇਸ ਕਰਕੇ ਡਰ ਕਾਫੀ ਬਣਿਆ ਹੋਇਆ। ਬਠਿੰਡਾ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਦੀ ਭਾਲ ਜਿਹੜੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਲਦ ਫੜ ਲਿਆ ਜਾਊਗਾ। ਵੈਸੇ ਉਹਨਾਂ ਦੇ ਦੋ ਸਾਥੀ ਜਿਹੜੇ ਨਿਮਰਤਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਨਿਹੰਗ, ਉਹਨਾਂ ਨੂੰ ਕੰਚਨ ਕੁਮਾਰੀ ਦੇ ਕਤਲ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਆ ਤੇ ਪੁਲਿਸ ਇਹੀ ਕਹਿ ਰਹੀ ਹੈ ਕਿ ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਸਾਥੀਆਂ ਦਾ ਹੱਥ ਹੈਗਾ ਆ। ਸੋ ਕੁੱਲ ਮਿਲਾ ਕੇ ਗੱਲ ਮੈਂ ਇਹੀ ਕਹਿਣਾ ਚਾਹੂੰਗਾ ਕਿ ਵਿਊਜ਼ ਜਿਹੜੇ ਸਾਰੇ ਦੇ ਦਿੰਦੇ ਆ, ਕੋਈ ਚੰਗਾ ਕਹਿ ਦਿੰਦਾ, ਕੋਈ ਮਾੜਾ ਕਹਿ ਦਿੰਦਾ ਆ। ਉਹਦੇ ਨਾਲ ਜਿਹੜੇ ਇਨਫਲੂਐਂਸਰ ਉਹਨਾਂ ਨੂੰ ਪੈਸੇ ਮਿਲਦੇ ਆ, ਉਹਨਾਂ ਨੂੰ ਸ਼ੋਹਰਤ ਮਿਲਦੀ ਆ, ਪਰ ਕਈ ਵਾਰੀ ਜਿਹੜੀ ਸਸਤੀ ਸ਼ੋਹਰਤ ਆ ਉਹ ਜਾਨ ਦੇ ਲਈ ਖੌਅ ਬਣ ਜਾਂਦੀ ਆ। ਸੋ ਜਾਨ ਤੋਂ ਵੱਧ ਕੋਈ ਵੀ ਚੀਜ਼ ਕੀਮਤੀ ਨਹੀਂ ਹੁੰਦੀ। ਹੁਣ ਇਸ ਮਸਲੇ ਨੂੰ ਲੈ ਕੇ Punjabi ਦੁਫਾੜ ਹੋਏ ਹੋਏ ਆ। ਕੋਈ ਕਹਿ ਰਿਹਾ ਵੀ ਇਹ ਜਿਹੜੀ ਆ ਗਲਤ ਗੱਲ ਹੋਈ ਆ, ਵੀ ਇਹ ਔਰਤ ਦੇ ਉੱਤੇ ਜਿਹੜਾ ਹਮਲਾ ਹੋਇਆ ਆ, ਆਜ਼ਾਦੀ ਦੇ ਉੱਤੇ ਹਮਲਾ ਹੋਇਆ ਆ, ਇਹ ਤਾਂ ਤਾਲਿਬਾਨਾਂ ਵਾਲੀਆਂ ਕਾਰਵਾਈਆਂ ਆ। ਦੂਜੇ ਪਾਸੇ ਨਾਲ ਇਹ ਵੀ ਉਹ ਕਹਿੰਦੇ ਵੀ ਜਿਹੜਾ ਗੰਦ ਪਰੋਸਿਆ ਜਾ ਰਿਹਾ ਸੀਗਾ ਵੀ ਇਹਦਾ ਖਾਤਮਾ ਕਰਨ ਦੇ ਵਾਸਤੇ ਕੋਈ ਨਾ ਕੋਈ ਕਾਂ ਮਾਰ ਕੇ ਟੰਗਣਾ ਪੈਣਾ ਸੀਗਾ। ਇਹ ਗੱਲ ਵੱਧਦੀ ਜਾ ਰਹੀ ਆ। Punjab ਦੇ ਵਿੱਚ ਜਿਹੜਾ ਮਾਹੌਲ ਕਾਫੀ ਸੋਸ਼ਲ ਮੀਡੀਆ 'ਤੇ ਖਰਾਬ ਹੋ ਰਿਹਾ ਸੀਗਾ। ਬੰਦੇ ਆ ਚਾਹੇ ਔਰਤਾਂ ਆ, ਬਹੁਤ ਕੁਝ ਸਮਾਨ ਅਜਿਹਾ ਪਾ ਰਿਹਾ ਜਿਹੜਾ ਕਿ ਟੱਬਰਾਂ ਦੇ ਵਿੱਚ ਬਹਿ ਕੇ ਦੇਖਿਆ ਸੁਣਿਆ ਨਹੀਂ ਜਾ ਸਕਦਾ। ਤਾਂ ਜਾਂ ਜਦੋਂ ਬੱਚੇ ਸੁਣਦੇ ਆ ਤਾਂ ਉਹ ਵੀ ਮਸ਼ਹੂਰੀ ਵਾਸਤੇ, ਸ਼ੋਹਰਤ ਵਾਸਤੇ ਜਾਂ ਪੈਸੇ ਵਾਸਤੇ ਇੱਧਰ ਨੂੰ ਆਕਰਸ਼ਿਤ ਹੁੰਦੇ ਆ ਵੀ ਆਪਾਂ ਵੀ ਆਹ ਕੁਛ ਕਰਨ ਲੱਗ ਪੈਂਦੇ ਆ। ਇਸ ਕਰਕੇ ਜੋ ਹੋਇਆ ਚੰਗਾ ਹੋਇਆ। ਸੋ Punjabi ਇਸ ਮਸਲੇ ਦੇ ਉੱਤੇ ਵੀ ਕੋਈ ਸਾਂਝੀ ਰਾਏ ਨਹੀਂ ਬਣਾ ਸਕੇ, ਵੰਡੇ ਹੋਏ ਆ। ਇੱਥੇ ਆਪਾਂ ਇਸ ਹਫਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਆ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।